ਸ਼੍ਰੀ ਅਕਾਲ ma'am
No, I'm not interested.
Narendra Modi BJP
BJP ਨੂੰ ਕਿਉਂ?
ਅੱਛਾ ਕੰਮ ਕਰ ਰਹੇ ਆ ਭਾਜੀ, ਦੇਸ਼ ਨੂੰ ਅੱਛੀ ਜਗ੍ਹਾ ਅੱਛੀ ਲਾਈਨ ਤੇ ਲੈ ਕੇ ਜਾ ਰਹੇ ਆ।
सर मोदी हूँ।
ਮੋਦੀ ਜੀ ਕਿਉਂ
हाँ जी। मोदी का देखो महंगाई और वो सब कुछ अलग बात है, लेकिन जो उन्होंने विकास के जो काम करने वाले थे, 370 धारा हुआ, राम मंदिर, चलो धर्म की बात वो अलग है, लेकिन जो आर्मी के लिए कैसा मैं सुरक्षा, जब तक देश सुरक्षित है तब तक हम सब कुछ कर सकते हैं।
सब एक जैसे हैं भाई, कोई सी कोई फ़ायदा नहीं है।
ਭਗਵੰਤ ਮਾਨ ਸਰਕਾਰ ਇਹ ਵੀ ਕਹਿ ਰਹੀ ਸੀ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਨੂੰ ਦੇਣੀਆਂ, ਲੇਡੀਜ਼ ਬਹੁਤ ਪਰੇਸ਼ਾਨ ਇਸ ਚੀਜ਼ ਤੋਂ ਕਿ ਉਹਨਾਂ ਦੇ ਅਕਾਊਂਟ 'ਚ ਹਜ਼ਾਰ ਹਜ਼ਾਰ ਰੁਪਏ ਨਹੀਂ ਆਇਆ।
और लेडीज तो ਤੁਸੀਂ ਕਹੋ तो पाँच सौ रुपए देना तो ਤੁਹਾਡੇ ਮਗਰ ਫਿਰ ਤੁਰ पड़ेगी। वो तो भगवंत मान कह रहा है, ਤੁਸੀਂ ਕਹੋ दो सौ रुपये में देता किसी लेडीज को, ਤੁਹਾਡੇ ਮਗਰ ਤੁਰ पड़ेगी दो सौ रुपये लेने के लिए।
ਅ, ਆਉਣ ਵਾਲੀਆਂ ਚੋਣਾਂ ਦਾ ਜਿਹੜਾ ਮਾਮਲਾ ਇਸ ਟਾਈਮ ਭਖਿਆ ਹੋਇਆ ਹੈ, ਉਹਦੀ ਰਿਪੋਰਟ ਦੇ ਕਰਕੇ ਅਸੀਂ ਇੱਥੇ ਸਬਜ਼ੀ ਮੰਡੀ ਦੇ ਵਿੱਚ ਆਏ ਆ। ਆਓ ਆਪਾਂ ਗੱਲਬਾਤ ਕਰਦੇ ਆ ਲੋਕਾਂ ਨਾਲ ਕਿ ਕਿਹੜਾ ਨੇਤਾ ਉਹਨਾਂ ਨੂੰ ਜ਼ਿਆਦਾ ਹੁਣ ਪਿਆਰਾ ਲੱਗ ਰਿਹਾ ਹੈ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅ, ਚੋਣਾਂ ਆ ਰਹੀਆਂ ਨੇ।
ਹਾਂਜੀ ਹਾਂਜੀ।
ਕਿਹੜੀ ਪਾਰਟੀ ਨੂੰ ਜਿਤਾਉਣਾ ਚਾਹੁੰਦੇ ਹੋ ਜਾਂ ਦੇਖਣਾ ਚਾਹੁੰਦੇ ਹੋ ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਹਾਂਜੀ ਹਾਂਜੀ। narindra modi।
ਕਿਉਂ?
narindra modi ਠੀਕ ਹੈ, ਵਧੀਆ ਕੰਮ ਕਰ ਰਿਹਾ ਇਸ ਵੇਲੇ।
ਆਮ ਆਦਮੀ ਪਾਰਟੀ ਜਲੰਧਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਕਰ ਰਹੀ ਹੈ ਸਰਕਾਰ ਉਹਨਾਂ ਦੀ ਚੱਲ ਰਹੀ ਹੈ ਕਿੱਦਾਂ ਦੇਖ
ਹਾਂਜੀ ਹਾਂਜੀ। ਉਹ ਠੀਕ ਹੈ ਉਹ ਵੀ ਆਪਣੀ ਜਗ੍ਹਾ ਪਰ narindra modi ਜ਼ਿਆਦਾ ਵਧੀਆ ਇਸ ਵੇਲੇ।
ਅ, ਇਹ narindra modi ਨੂੰ ਵੋਟ ਪਾਉਣਾ ਚਾਹੁੰਦੇ ਨੇ। ਆਓ ਸਰ ਨਾਲ ਗੱਲ ਕਰ ਲੈਂਦੇ ਆ ਦੁਕਾਨਦਾਰ ਨੇ ਇੱਥੇ ਦੇ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ।
ਅ, ਚੋਣਾਂ ਆ ਰਹੀਆਂ ਨੇ, ਕਿਹੜੀ ਸਰਕਾਰ ਚਾਹੁੰਦੇ ਹੋ?
narindra modi ਬੀਜੇਪੀ
ਨਰਿੰਦਰ ਭਾਈ ਬੀਜੇਪੀ ਨੂੰ ਕਿਉਂ?
ਅੱਛਾ ਕੰਮ ਕਰ ਰਹੇ ਆ ਭਾਜੀ ਦੇਸ਼ ਨੂੰ ਅੱਛੀ ਜਗ੍ਹਾ ਅੱਛੀ ਲਾਈਨ ਤੇ ਲੈ ਕੇ ਜਾ ਰਹੇ ਆ।
ਠੀਕ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੱਦਾਂ ਦੇਖਦੇ?
ਆਮ ਆਦਮੀ ਪਾਰਟੀ ਵਧੀਆ ਪਾਰਟੀ ਚੱਲ ਰਹੀ ਹੈ ਪੰਜਾਬ 'ਚ, ਵਧੀਆ ਚੱਲ ਰਹੀ ਹੋਵੇ।
ਆ ਸਾਡੇ ਨਾਲ ਭਾਜੀ ਵੀ ਮੌਜੂਦ ਨੇ ਇੱਕ, ਉਹਨਾਂ ਨਾਲ ਗੱਲਬਾਤ ਕਰ ਲੈਣੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ।
ਆ ਕਿਹੜੀ ਪਾਰਟੀ ਸਰ ਇਸ ਵਾਰੀ ਚੋਣਾਂ ਜਿੱਤ ਸਕਦੀ ਹੈ ਨਰਿੰਦਰ ਕਿਉਂ
narindra modi narindra modi। ਵਧੀਆ ਕੰਮ ਕਰ ਰਹੇ ਆ ਸਰਕਾਰ, ਵਧੀਆ ਕੰਮ ਚੱਲੀ ਜਾਂਦੀ ਆ।
ਕੋਈ ਇੱਕ ਇੱਕ ਕੋਈ ਇੱਕ ਕੰਮ
ਕੋਈ ਇਹ ਕੰਮ ਕੀ ਦੱਸਾਂ ਹੁਣ ਹੈਂ ਚੱਲੀ ਜਾਂਦੀ ਉੱਦਾਂ ਵਧੀਆ ਸਰਕਾਰ, ਕੰਮ ਕਾਰ ਵਧੀਆ ਕਰਦੀ ਉੱਦਾਂ।
ਅ, ਲੋਕੀ ਸਾਰੇ ਹੀ ਇਸ ਟਾਈਮ ਜਿਹੜੇ ਆ ਉਹ ਬੀਜੇਪੀ ਜਾਂ narindra modi ਦੀ ਹੀ ਸਰਕਾਰ ਨੂੰ ਚਾਹੁੰਦੇ ਆ। ਆਓ ਅੱਗੇ ਵੀ ਤੁਹਾਡਾ ਇੱਕ ਸਰਵੇ ਆਪਾਂ ਕਰ ਲੈਂਦੇ ਆ। ਅ, ਇੱਥੇ ਸਾਡੇ ਨਾਲ ਸ- ਕਈ ਮੌਜੂਦ ਨੇ, ਮੈਡਮ ਖੜੇ ਨੇ। ਸਤਿ ਸ਼੍ਰੀ ਅਕਾਲ ਮੈਮ।
No, I'm not interested.
ਅ, ਭਾਜੀ ਆ ਗਏ, ਭਾਈ ਨਾਲ ਕਰ ਲੈਂਦੇ ਗੱਲ। ਸਤਿ ਸ਼੍ਰੀ ਅਕਾਲ ਸਰ ਅ, ਚੋਣਾਂ ਆ ਰਹੀਆਂ ਨੇ ਜੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਇਹ ਤਾਂ ਹੁਣ ਵਕਤ ਹੀ ਦੱਸੂਗਾ ਜੀ, ਅਸੀਂ ਤਾਂ ਕੁਝ ਦੱਸ ਨਹੀਂ ਸਕਦੇ ਇਹਦੇ ਬਾਰੇ।
ਤੁਹਾਡੀ ਨਜ਼- ਨਜ਼ਰ ਦੇ ਵਿੱਚ ਇੱਕ ਸਰਵੇ।
ਮੇਰੇ ਹਿਸਾਬ ਨਾਲ ਤਾਂ ਜਿਹੜਾ ਅਮ, ਦੌਰ ਚੱਲ ਰਿਹਾ ਹੈ, ਮੋਦੀ ਦਾ ਹੀ ਹੈਗਾ।
ਜਲੰਧਰ ਦੀ ਹੌਟ ਸੀਟ ਮੰਨੀ ਗਾ ਰਹੀ- ਜਾ ਰਹੀ ਹੈ ਹੁਣ ਅ, ਰਿੰਕੂ ਜਾਂ ਚੰਨੀ?
ਹਾਂਜੀ।
ਫਿਲਹਾਲ ਤਾਂ ਰਿੰਕੂ ਦਾ ਹੀ ਰੌਲਾ ਜੀ, ਬਾਕੀ ਚੰਨੀ ਵੀ ਇਸ ਟਾਈਮ ਫਾਰਮ 'ਚ ਹੈ, ਕਿਉਂਕਿ ਆਪ ਦਾ ਜਿਹਦਾ ਰੌਲਾ ਪੈ ਗਿਆ ਜ਼ਿਆਦਾ।
ਅੱਛਾ ਜੀ।
ਉਹਦੇ ਕਾਰਨ ਜਿਹੜਾ ਇਹ ਹੈ ਕਿ ਹੁਣ ਕਾਂਗਰਸ ਦੇ ਵੀ ਮਤਲਬ ਫਾਈਟ ਹੋ ਗਈ ਇਹਨਾਂ ਦੋਨਾਂ ਦੀ।
ਅੱਛਾ ਜੀ।
ਹਾਂ।
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਿੱਦਾਂ ਦਾ ਦੇਖ ਰਹੇ ਹੋ? ਕੰਮ ਕਿੱਦਾਂ ਦੇ ਕਰ ਰਹੇ
ਕੰਮ ਤਾਂ ਦੇਖੋ ਜੀ ਜਿਹੜੇ ਕਰ ਰਹੀ ਹੈ ਉਹ ਤਾਂ ਹੁਣ ਮਤਲਬ ਇਹ ਸਮਝ ਨਹੀਂ ਆ ਰਹੀ ਵੀ ਕੀ ਉਹਨਾਂ ਨੇ ਜੋ ਕੀਤਾ ਹੈਗਾ ਆ। ਤਾਂ ਹੁਣ ਫਿਲਹਾਲ ਦੇਖੋ ਜਿਹੜੀ ਸਰਕਾਰ ਆਂਦੀ ਹੈ ਉਹੀ।
ਅ, ਅੱਗੇ ਅੱਗੇ ਵੀ ਸਰਵੇ ਆਪਾਂ ਕਰ ਲੈਂਦੇ ਆ, ਲੋਕਾਂ ਨਾਲ ਸਰਵੇ ਕਰਦੇ, ਤੁਹਾਨੂੰ ਸਾਰਾ ਦਿਖਾ ਰਹੇ, ਰਿਪੋਰਟ ਦਿਖਾ ਰਹੇ ਆ ਆ ਤੇ ਅੰਕਲ ਵੀ ਖੜੇ ਨੇ। ਸਤਿ ਸ਼੍ਰੀ ਅਕਾਲ ਅੰਕਲ।
ਸਤਿ ਸ਼੍ਰੀ ਅਕਾਲ, ਬੋਲੋ ਜੀ।
ਅ, ਕਿਹਦੀ ਸਰਕਾਰ ਚਾਹੁੰਦੇ ਹੋ?
ਆਮ ਆਦਮੀ ਪਾਰਟੀ ਦੀ।
ਆਮ ਆਦਮੀ ਪਾਰਟੀ?
ਹਾਂਜੀ ਹਾਂਜੀ।
ਕਿਉਂ?
ਵਧੀਆ, ਸਾਰਾ ਬਿੱਲ ਮਾਫ ਕੀਤੇ ਉਹਨਾਂ ਨੇ।
ਅੱਛਾ ਜੀ, ਕਿੱਦਾਂ ਦੇਖਦੇ ਹੋ ਜੀ?
ਵਧੀਆ ਦੇਖਦੇ ਹਾਂ ਅਸੀਂ ਉਹਨਾਂ ਨੂੰ।
ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਆ ਉਹ ਖੁਦ ਪਾਰਟੀ ਬਦਲ ਕੇ ਚੇਂਜ ਹੋ ਗਏ ਆ, ਉਸ ਚੀਜ਼ ਤੇ ਕੀ
ਉਸ ਬਾਰੇ ਸਾਨੂੰ ਨਹੀਂ ਪਤਾ, ਸਾਡਾ ਭਗਵੰਤ ਮਾਨ ਵਧੀਆ।
ਅ, ਆਮ ਆਦਮੀ ਪਾਰਟੀ ਦੇ ਵੀ ਲੋਕੀ ਬਹੁਤ ਸਮਰਥਕ ਇੱਥੇ ਹੈਗੇ ਨੇ, ਕੀ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਮੈਮ।
ਹੈਲੋ, ਸਤਿ ਸ਼੍ਰੀ ਅਕਾਲ।
ਮੈਮ, ਚੋਣਾਂ ਆ ਰਹੀਆਂ ਨੇ, ਵੋਟਾਂ ਆ ਰਹੀਆਂ ਨੇ।
जी।
ਨਰਿੰਦਰ ਭਾਈ ਮੋਦੀ ਜਾਂ ਰਾਹੁਲ?
अम, जो अच्छी सरकार चलाएगा हम तो उसको वोट देना चाहेंगे।
वोट करनी पड़ेगी ना, इसलिए वो सरकार बनेगी।
एक्चुअली हम लोग तो यहाँ के हैं नहीं, हम लोग उत्तराखंड से हैं।
ऑल ओवर इंडिया की वोट्स है ना इस बार।
हाँ जी जी जी। अ, मैं एक्चुअली ना अभी narendra modi जी को ही वोट देना चाहूँगी जी।
ਇਹ narendra modi, ਹਰ ਤਰਫ narendra modi ਹੋ ਰਹਾ ਹੈ। ਆਪਾਂ ਹੋਰ ਵੀ ਅੱਗੇ ਗੱਲਬਾਤ ਕਰ ਲੈਂਦੇ ਆ। ਆ ਸਾਡੇ ਨਾਲ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ठीक है भाई।
ਅ, ਚੋਣਾਂ ਆ ਰਹੀਆਂ ਨੇ, ਰਾਹੁਲ ਗਾਂਧੀ ਜਾਂ narendra modi ਸਰਕਾਰ?
सब एक जैसे हैं भाई, कोई सी कोई फ़ायदा नहीं है हम लोगों के लिए, कोई फ़ायदा नहीं है।
आम आदमी पार्टी जो पंजाब में काम कर रही हो?
हम तो यूपी के हैं भाई, हम यूपी वाले जानते हैं, यहाँ क्या बताएं।
ਅੱਜ ਮੈਡਮ ਹੋਰ ਖੜੇ ਨੇ, ਸਾਡੇ ਨਾਲ ਗੱਲਬਾਤ ਕਰ ਲੈਂਦੇ ਆ। ਪਾਪਾ ਜੀ ਕਾਫੀ ਦੇਰ ਤੋਂ ਉੱਥੇ ਅ, ਬੈਠੇ ਨੇ, ਦੁਕਾਨਦਾਰੀ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਪਾਪਾ ਜੀ।
ਸਤਿ ਸ਼੍ਰੀ ਅਕਾਲ ਭਾਈ।
ਇਸ ਵਾਰੀ ਚੋਣਾਂ ਦੇ ਵਿੱਚ ਕੌਣ ਜਿੱਤ ਸਕਦਾ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਹਾਂਜੀ, ਰਾਹੁਲ ਗਾਂਧੀ ਜੱਜ ਵਿੱਚ ਚੰਗੀ ਗੱਲ ਹੈ ਬਾਈ।
ਅੱਛਾ ਜੀ, ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਕਿੱਦਾਂ ਦੇਖ ਰਹੇ ਹੋ?
ਉਹ ਵੀ ਚੰਗੇ ਆ, ਸਾਰੇ ਚੰਗੇ ਆ ਜੀ, ਸਾਡੇ ਵਾਸਤੇ ਮੂਲੀਆਂ ਧੋਣੀਆਂ ਬੋਈ, ਅਸੀਂ ਤਾਂ ਬੈਂਕਾਂ ਧੋ ਕੇ ਰੋਟੀ ਖਾਣੀ ਹੈ, ਕੋਈ ਵੀ ਸਰਕਾਰ ਆ ਜਾਵੇ।
ਇਹਦੇ ਦੁਕਾਨਦਾਰਾਂ ਨਾਲ ਵੀ ਗੱਲਬਾਤ ਆਪਾਂ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ। ਅ, ਚੋਣਾਂ ਆ ਰਹੀਆਂ ਨੇ, ਕਿਹਦੀ ਸਰਕਾਰ ਦੇਖਣਾ ਚਾਹੁੰਦੇ ਹੋ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਆਪਾਂ ਮੋਦੀ ਦੀ ਦੇਖਣਾ ਚਾਹੁੰਦੇ ਜੀ।
ਕਿਉਂ, ਕੀ ਕਾਰਨ ਹੈ ਜੀ?
ਕੰਮ ਅੱਛਾ ਕੀਤਾ, ਵਿਕਾਸ ਕੀਤਾ।
ਅੱਛਾ ਜੀ, ਤੇ ਆਮ ਆਦਮੀ ਪਾਰਟੀ ਸਰਕਾਰ ਨੂੰ ਕਿੱਦਾਂ ਦੇਖ ਰਹੇ ਹੋ, ਪੰਜਾਬ 'ਚ ਕਿੱਦਾਂ ਕੰਮ ਕਰ ਰਹੀ?
ਪੰਜਾਬ 'ਚ ਅੱਛਾ ਕੰਮ ਕਰ ਰਹੀ ਹੈ, ਐਸੀ ਗੱਲ ਨਹੀਂ, ਪਰ ਸੈਂਟਰ 'ਚ ਮੋਦੀ।
ਜਲੰਧਰ ਦੀ ਹੌਟ ਸੀਟ ਮੰਨੀ ਗਈ ਹੈ, ਰਿੰਕੂ ਜਾਂ ਚੰਨੀ ਜਿੱਤ ਸਕਦੇ ਨੇ?
ਚੰਨੀ ਜਿੱਤਣਗੇ।
ਕਾਂਗਰਸ ਪਾਰਟੀ। ਇਹ ਅ, ਸਾਡੇ ਨਾਲ ਸਰਵੇ ਕਰ ਰਹੇ ਹਾਂ ਆਪਾਂ, ਤੁਹਾਨੂੰ ਸਾਰੇ ਦਿਖਾ ਰਹੇ ਹਾਂ। ਸਤਿ ਸ਼੍ਰੀ ਅਕਾਲ ਸਰ। ਸਰਕਾਰ ਵੋਟਾਂ ਆ ਰਹੀਆਂ ਨੇ, ਕਿਹਦੀ ਸਰਕਾਰ ਬਣ ਸਕਦੀ?
ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਜਿਹੜਾ ਆ ਗਿਆ ਤੇ ਬਣ ਜਾਣੀ ਹੈ ਤੇ ਮਾਲਕ ਦੀ ਮਰਜ਼ੀ ਹੈ, ਸਾਡੇ ਤੋਂ ਕੋਈ ਨਹੀਂ।
ਤੁਸੀਂ ਕਿੱਧਰ?
ਅਸੀਂ ਮੋਹਰ ਲਾਣੀ ਹੈ, ਜਿਹੜਾ ਸਾਹਮਣੇ ਆ ਕੇ ਲਾ ਦੇਣੀ ਹੈ।
ਤੁਸੀਂ ਕਿੱਧਰ? ਜਿਹੜਾ ਸਾਹਮਣੇ ਆ ਗਿਆ ਲਾ ਦਿੰਦੇ ਜੀ। ਇਹ ਵੀ ਇੱਕ ਬੜਾ ਅੱਛਾ ਇਹਨਾਂ ਨੇ ਉਦਾਹਰਨ ਦਿੱਤਾ, ਅਸਰ ਖਲੋਤੇ ਨੇ। ਗੱਲਬਾਤ ਕਰ ਲੈਂਦੇ, ਆਜੋ ਅੱਗੇ ਆਜੋ। ਸਾਡਾ ਕੁਝ ਲੇਡੀਜ਼ ਵੀ ਇੱਥੇ ਮੌਜੂਦ ਨੇ ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰ ਸਕਦੇ ਹਾਂ। ਸਤਿ ਸ਼੍ਰੀ ਅਕਾਲ ਮੈਮ। ਵੋਟਾਂ ਆ ਰਹੀਆਂ ਹਿੰਦੁਸਤਾਨ ਦੇ ਵਿੱਚ, Narendra ਭਾਈ ਮੋਦੀ ਜਾਂ ਰਾਹੁਲ ਗਾਂਧੀ?
Sir, no interested. Not interested. Politician ਦਾ ਕੋਈ ਵਿਊ ਨਹੀਂ ਹੈ।
ਆਮ ਆਦਮੀ ਪਾਰਟੀ ਨੇ ਕਿਹਾ ਸੀਗਾ 1-1000 ਰੁਪਈਆ ਜਿਹੜੀਆਂ ਲੇਡੀ।
ਨਹੀਂ ਨਹੀਂ ਜੀ, ਨਹੀਂ ਨਹੀਂ ਸਰ।
ਸਾਨੂੰ ਹੋਰ ਵੀ ਯੰਗਸਟਰ ਮੌਜੂਦ ਨੇ। ਭਾਈ ਸਤਿ ਸ਼੍ਰੀ ਅਕਾਲ ਭਾਜੀ। ਚੋਣਾਂ ਆ ਰਹੀਆਂ ਨੇ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਭਾਈ ਕੋਈ ਵੀ ਨਹੀਂ ਯਾਰ।
ਕਿਉਂ?
ਵੈਸੇ ਸਾਨੂੰ ਕੋਈ ਇੰਟਰਸਟ ਹੀ ਨਹੀਂ ਹੈਗਾ ਇਹਨਾਂ 'ਚ।
ਵੋਟਾਂ 'ਚ ਕੋਈ ਇੰਟਰਸਟ?
ਕੋਈ ਇੰਟਰਸਟ ਨਹੀਂ।
ਅੱਗੇ ਵੀ ਤੁਹਾਡੀ ਹੋਰ ਗੱਲਬਾਤ ਕਰਵਾਉਣੀ। ਤੁਸੀਂ ਸਰਵੇ ਸਾਰਿਆਂ ਦਾ ਦੇਖ ਰਹੇ ਹੋ, ਜਿੱਥੇ ਜਿੱਥੇ ਸਰਵੇ ਅਸੀਂ ਕਰ ਸਕਦੇ ਹਾਂ। ਆ ਸਰ ਖੜੇ ਨੇ। ਇਸ ਵਾਰ ਅ, ਚੋਣੋਂ ਮੇਂ ਕੌਣ ਜਿੱਤ ਸਕਤਾ ਹੈ ਵੋਟੋਂ ਮੇਂ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਪਤਾ ਨਹੀਂ ਸਾਨੂੰ ਨਹੀਂ ਪਤਾ ਜੀ ਕੋਈ ਵੀ।
ਇਹਨਾਂ ਨੂੰ ਨਹੀਂ ਪਤਾ ਜੀ, ਇਹ ਕਹਿ ਰਹੇ ਨੇ। ਭਾਜੀ ਖੜੇ ਨੇ, ਭਾਈ ਨਾਲ ਗੱਲਬਾਤ ਕਰ ਲੈਂਦੇ ਆ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੋਣਾਂ ਆ ਰਹੀਆਂ ਨੇ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ, ਕੌਣ ਜਿੱਤ ਸਕਦਾ?
ਇਹ ਨਰਿੰਦਰ ਸਿੰਘ ਮੋਦੀ ਦਾ ਦੇਖੋ ਕਹਿ ਸਕਦੇ ਹਾਂ, ਦੂਜੀ ਆਪਸ਼ਨ ਕਹਿ ਸਕਦੇ ਹਾਂ।
ਆਮ ਆਦਮੀ ਪਾਰਟੀ ਸਰਕਾਰ ਕਿੱਦਾਂ ਕੰਮ ਕਰ ਰਹੀ ਪੰਜਾਬ 'ਚ?
ਠੀਕ ਠਾਕ ਹੀ ਹੈ, ਇੰਨਾ ਖਾਸ ਹੀ ਨਹੀਂ ਹੈ।
ਆਪਾਂ ਗੱਲਬਾਤ ਕਰ ਸਕ ਲੈਂਦੇ ਆ, ਹੋਰ ਵੀ ਅੱਗੇ ਤੁਹਾਨੂੰ ਸਰੋਤਿਆਂ ਨਾਲ ਗੱਲ ਕਰਵਾਉਂਦੇ ਆ। ਅੰਕਲ ਖੜੇ ਨਾਲ, ਅੰਕਲ ਨਾਲ ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਅੰਕਲ। ਵੋਟਾਂ ਆ ਰਹੀਆਂ ਹਿੰਦੁਸਤਾਨ ਦੇ ਵਿੱਚ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਚੰਨੀ।
ਚੰਨੀ।
ਹਾਂਜੀ।
ਆਮ ਆਦਮੀ ਪਾਰਟੀ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਬਣਾ ਕੇ ਬੈਠੀ ਏ, ਕਿੱਦਾਂ ਦੇਖ ਰਹੇ ਹੋ?
ਆਮ ਆਦਮੀ ਪਾਰਟੀ ਨੇ ਵੋਟ ਦਿੱਤੀ ਸੀਗੀ, ਹਾਂ, ਉਹ ਅੰਦਰ ਚਲੇ ਗਏ ਹੈਗੇ, ਉਹਨਾਂ ਕੋਲ ਬੰਦਾ ਕੋਈ ਵੀ ਨਹੀਂ ਆ ਰਿਹਾ ਅੱਜ ਕੱਲ੍ਹ।
ਅੱਛਾ ਜੀ,
ਹਾਂ, ਨਾ ਕੋਈ ਖਬਰ ਆ ਰਹੀ ਹੈ।
ਠੀਕ ਹੈ।
ਹਾਂਜੀ।
ਸਰ ਵੀ ਸਾਡੇ ਨਾਲ ਮੌਜੂਦ ਨੇ, ਸਰ ਨਾਲ ਗੱਲ ਕਰ ਲੈਂਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਦੁਕਾਨਦਾਰ ਹੋ, ਕੁਝ ਫਾਇਦਾ ਚਾਹੁੰਦੇ ਹੋ, ਕਿਸੇ ਸਰਕਾਰ ਬਣਾਉਣਾ ਚਾਹੁੰਦੇ ਹੋ?
देखो जी, फायदा ही फायदा है। आप पार्टी ने हमारा पेंशन लगा रखी जी बिजली की, जो हमारा घर का पाँच हजार छह हजार बिल आता था, अब शून्य आता है।
ਅੱਛਾ ਅੱਛਾ ਜੀ।
ठीक है जी, तो जो बेनिफिट देगा वो सरकार है, नहीं तो कोई सरकार नहीं है।
ਪੰਜਾਬ ਵਿੱਚ ਆਮ ਆਦਮੀ ਪਾਰਟੀ ਕਿੱਦਾਂ ਕੰਮ ਕਰ ਰਹੀ?
काम तो ठीक कर रही है, हमें बेनिफिट दे रही है, बिजली बिल नहीं आ रहा है, बिल नहीं आ रहा है, वही पेंशन ही लगी पाँच छह हजार रुपए महीने की, गरीब बंदे के लिए बहुत कुछ होता है। है कनक मिल रही है, हर चीज मिल रही है, हर सुविधा है, बस फ्री है।
ਬਟ ਭਗਵੰਤ ਮਾਨ ਸਰਕਾਰ ਇਹ ਵੀ ਕਹਿ ਰਹੀ ਸੀ ਹਜ਼ਾਰ ਹਜ਼ਾਰ ਰੁਪਏ ਲੇਡੀਜ਼ ਨੂੰ ਦੇਣੀਆਂ। ਲੇਡੀਜ਼ ਬਹੁਤ ਪਰੇਸ਼ਾਨ ਇਸ ਚੀਜ਼ ਤੋਂ ਕਿ ਉਹਨਾਂ ਦੇ ਅਕਾਊਂਟ 'ਚ ਹਜ਼ਾਰ ਹਜ਼ਾਰ ਰੁਪਏ ਨਹੀਂ ਆਇਆ।
और लेडीज तो तुसी कह तो पाँच सौ रुपए देना तो ਤੁਹਾਡੇ ਮਗਰ ਫਿਰ ਤੁਰ पड़ेगी। वो तो भगवंत मान कह रहा है, तुम कहो दो सौ रुपए में देता किसी लेडीज को, ਤੁਹਾਡੇ ਮਗਰ ਤੁਰ पड़ेगी दो सौ रुपए लेने के लिए। और लेडीज को ਛੱਡੋ ਜੀ।
ਅੱਗੇ ਹੋਰ ਵੀ ਸਰਵੇ ਕਰ ਲੈਂਦੇ ਆ, ਅਸਰ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ, ਬੋਲੀਏ।
ਅ हिंदुस्तान में वोटें आ रही हैं किसकी सरकार बन सकती है राहुल गांधी या नरेंद्र भाई Modi Modi ji सर आप
हाँ। Modi ji का।
सर मोदी हाँ जी।
मोदी जी क्यों?
मोदी का देखो महंगाई और वो सब कुछ अलग बात है, लेकिन जो उन्होंने विकास के जो काम करने वाले थे, 370 धारा हुआ, राम मंदिर, चलो धर्म की बात वो अलग है, लेकिन जो आर्मी के लिए क्या सबसे मेन सुरक्षा है, जब तक देश सुरक्षित है तब तक हम सब कुछ कर सकते हैं।
ठीक है आप कहाँ आप कहाँ से हैं?
और जिस दिन मैं उत्तराखंड से।
पंजाब में कब से रह रहे हो?
पंजाब में एक साल।
आम आदमी पार्टी सरकार राज कर रही है यहाँ पे, कैसे देखते हो उनकी सरकार
देखो यहाँ के बारे में मुझे पता नहीं कि यहाँ पे क्या उनका कार्यकाल चल रहा है, कैसा चल, लेकिन जनता तो बोलती ठीक, लेकिन जो मेरा मानना है जो फ्री वाला सिस्टम वो ठीक नहीं है।
इस बार बीजेपी सरकार का नारा 400 से पार।
बिल्कुल है हंड्रेड वन परसेंट।